ਦੇਸ਼ ਦੀ ਰਾਜਧਾਨੀ ਦਿੱਲੀ ਵਿਖੇ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਅੰਮ੍ਰਿਤਸਰ ਤੋਂ ਅੱਤਵਾਦ ਵਿਰੋਧੀ ਸੰਗਠਨ ਦੇ ਰਾਸ਼ਟਰੀ ਸਕੱਤਰ ਸਾਹਿਬ ਸਿੰਘ ਨੇ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ।
ਦਿੱਲੀ ਦੇ ਵਿੱਚ ਧਮਾਕਿਆਂ ਤੋਂ ਬਾਅਦ ਕਹਿ ਸਕਦੇ ਹਾਂ ਕਿ ਦਿੱਲੀ ਇੱਕ ਵਾਰ ਫੇਰ ਦਹਿਲ ਚੁੱਕੀ ਹੈ। ਇਸ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਅੱਤਵਾਦੀ ਵਿਰੋਧੀ ਫਰੰਟ ਦੇ ਰਾਸ਼ਟਰੀ ਸਕੱਤਰ ਸਾਹਿਬ ਸਿੰਘ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਜੋ ਦਿੱਲੀ ਦੇ ਵਿੱਚ ਹੋਇਆ ਬਹੁਤ ਹੀ ਮੰਦਭਾਗਾ ਹੈ ਤੇ ਦਿਲ ਨੂੰ ਦਹਿਲਾ ਦੇਣ ਵਾਲਾ ਜਿਹੜਾ ਹਾਦਸਾ ਹੈ, ਕਿਸ ਤਰ੍ਹਾਂ ਦੇਖਦੇ ਹੋ ਇਹਨੂੰ?
ਬਿਲਕੁਲ ਜੀ, ਦਿੱਲੀ ਦੇ ਵਿੱਚ ਜੋ ਬਲਾਸਟ ਕੀਤਾ ਟੈਰਰਿਸਟਾਂ ਵੱਲੋਂ, ਉਹ ਬਹੁਤ ਹੀ ਬੁਜ਼ਦਿਲ ਇੱਕ ਘਟਨਾ। ਇੱਕ ਅਣਜਾਣ ਬੰਦੇ ਨੂੰ, ਰਸਤੇ 'ਤੇ ਖੜ੍ਹੇ ਨੇ, ਪਬਲਿਕ ਖੜ੍ਹੀ ਆ, ਉਹਨਾਂ ਨੂੰ ਪਤਾ ਹੀ ਨਹੀਂ ਵੀ ਉਹਨਾਂ ਦੀ ਮੌਤ ਆ ਜਾਣੀ ਹੈ। ਔਰ ਜੇਕਰ ਤੁਸੀਂ ਜੰਗ ਲੜਨਾ ਹੀ ਚਾਹੁੰਦੇ ਹੋ, ਇਹ ਸਾਰਾ ਪਾਕਿਸਤਾਨ ਦਾ ਘਰ ਆ, ਜੇਕਰ ਜੰਗ ਲੜਨਾ ਹੀ ਚਾਹੁੰਦੇ ਹੋ, ਸਿੱਧੇ ਰਸਤੇ ਆ ਕੇ ਲੜੋ, ਚੋਰੀ ਕਿਉਂ ਲੜਦੇ ਹੋ? ਇਹਦੇ ਪਿੱਛੇ ਪੂਰਾ ਪਾਕਿਸਤਾਨ ਦਾ ਹੱਥ ਹੈ, ਉਹਦੀ ISI ਏਜੰਸੀਆਂ ਦਾ ਹੱਥ ਹੈ। ਔਰ ਜਿਹੜੇ ਸਾਡੇ ਟੈਰਰਿਸਟ ਬਾਹਰ ਬੈਠੇ ਨੇ ਵਿਦੇਸ਼ਾਂ ਦੇ ਵਿੱਚ, ਉਹਨਾਂ ਦੀਆਂ ਇਹ ਸਾਜ਼ਿਸ਼ਾਂ ਨੇ ਜਿਹੜਾ ਦਿੱਲੀ ਨੂੰ ਬੰਬ ਬਲਾਸਟ ਨਾਲ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਦਿੱਲੀ ਦੀ ਸਰਕਾਰ ਜਾਂ ਭਾਰਤ ਦੀ ਸਰਕਾਰ ਇਹਦੇ ਕੋਲ ਡਰਨ ਵਾਲੀ ਨਹੀਂ ਹੈ, ਇਹਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ। ਹਾਂ, ਕੁਛ ਸੁਰੱਖਿਆ ਏਜੰਸੀਆਂ ਦੀਆਂ ਗਲਤੀਆਂ ਕਰਕੇ ਇਹੋ ਜਿਹੀਆਂ ਘਟਨਾ ਵਾਪਰ ਜਾਂਦੀਆਂ, ਉਹਨਾਂ ਅਫਸਰਾਂ ਨੂੰ ਸਤਰਕ ਰਹਿਣਾ ਚਾਹੀਦਾ। ਹਾਲਾਂਕਿ ਪਿਛਲੇ ਦਿਨੀਂ ਇੱਥੇ ਅੰਮ੍ਰਿਤਸਰ ਦੇ ਵਿੱਚ ਵੀ, ਪੰਜਾਬ 'ਚ ਵੀ ਔਰ ਹੋਰਨਾਂ ਸਟੇਟਾਂ ਦੇ ਵਿੱਚ ਵੀ ਪਾਕਿਸਤਾਨ ਵੱਲੋਂ ਭੇਜਿਆ ਗਿਆ ਜਿਹੜਾ ਅਸਲਾ, ਬਰੂਦ, ਨਸ਼ਾ ਭਾਰੀ ਮਾਤਰਾ 'ਚ ਫੜਿਆ ਗਿਆ, ਉਹ ਸਾਡੀਆਂ ਸੁਰੱਖਿਆ ਫੋਰਸਾਂ ਦੀ ਬੜੀ ਕਾਮਯਾਬੀ ਹੈ ਔਰ ਇਹਦੇ ਨਾਲ ਵੀ ਬੜੀ ਸਖਤੀ ਨਾਲ ਲੜਨਗੇ ਔਰ ਇਹਨੂੰ ਮੂੰਹ ਤੋੜ ਜਵਾਬ ਦਿੱਤਾ ਜਾਏਗਾ। ਔਰ ਹੋ ਸਕਦਾ ਇਹੋ ਜਿਹੀਆਂ ਸਰਜੀਕਲ ਸਟ੍ਰਾਈਕ ਦਾ ਮਾਹੌਲ ਬਣ ਜਾਵੇ ਔਰ ਕਰਨਾ ਵੀ ਚਾਹੀਦਾ, ਇਹਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਪਾਕਿਸਤਾਨ ਨੂੰ। ਜੈ ਹਿੰਦ, ਜੈ ਭਾਰਤ, ਵੰਦੇ ਮਾਤਰਮ।
ਸੋ ਇਹ ਸਨ ਸਰਦਾਰ ਸਾਹਿਬ ਸਿੰਘ, ਅੱਤਵਾਦੀ ਵਿਰੋਧੀ ਸੰਗਠਨ ਦੇ ਰਾਸ਼ਟਰੀ ਸਕੱਤਰ, ਜਿਨ੍ਹਾਂ ਵੱਲੋਂ ਆਖਿਆ ਗਿਆ ਹੈ ਕਿ ਇਸ ਹਮਲੇ ਦਾ ਜਿਹੜਾ ਹੈ ਸਰਕਾਰ ਵੱਲੋਂ, ਸੈਨਾਵਾਂ ਵੱਲੋਂ ਜਿਹੜਾ ਹੈ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ। ਸੋ ਸਰਕਾਰਾਂ ਨੂੰ, ਏਜੰਸੀਆਂ ਨੂੰ ਸਤਰਕ ਰਹਿਣ ਲਈ ਆਖਾਂਗੇ ਕਿ ਕਿਉਂਕਿ ਇਹੋ ਜਿਹੇ ਜਿਹੜੇ ਲੋਕ ਨੇ, ਇਹ ਹੋਰ ਵੀ ਇਹੋ ਜਿਹੇ ਹਮਲੇ ਜਿਹੜੇ ਨੇ ਉਹ ਕਰ ਸਕਦੇ ਨੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।